ਬੀਤੀ ਰਾਤ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਮੋਹਿੰਦਰ ਭਗਤ ਫਗਵਾੜਾ ਵਿਖੇ ਕੁਲਥਮ ਨਿਵਾਸ ਤੇ ਸ਼੍ਰੀ ਮੋਹਨ ਲਾਲ ਤੇ ਮਾਤਾ ਭਗਮਤੀ ਨੂੰ ਮਿਲਣ ਪਹੁੰਚੇ, ਜਿੱਥੇ ਕਬੱਡੀ ਤੇ ਇੰਟਰਨੈਸ਼ਨਲ ਪੋਸਟਰ ਸੱਤਾ ਮੁਠੱਡਾ, ਜੈਸ ਔਜਲਾ ਕੈਨੇਡਾ, ਰਸ਼ਪਾਲ ਸਹੋਤਾ ਯੂਕੇ, ਅਸ਼ੋਕ ਕੁਲਥਮ ਬੂਟਾ ਕੈਨੇਡਾ, ਸੁੱਖਾ ਚੱਕਾਵਾਲਾ ਤੇ ਹਰਦੀਪ ਸਿੰਘ ਤੱਗੜ ਵੱਲੋਂ ਫੁੱਲਾਂ ਦਾ ਬੁੱਕੇ ਦੇ ਕੇ ਸਵਾਗਤ ਕੀਤਾ ਗਿਆ। ਗੱਲਬਾਤ ਕਰਦਿਆਂ ਬੁਲਾਰਿਆਂ ਨੇ ਦੱਸਿਆ ਹੈ ਕਿ ਅਜਾਦ ਕਬੱਡੀ ਕਲੱਬ ਵੱਲੋਂ ਮੁਠੱਡਾ ਕਲਾਂ 'ਚ ਦੋ ਮਾਰਚ ਨੂੰ ਹੋਣ ਜਾ ਰਹੇ ਇੱਕੀਵੇਂ ਇੰਟਰਨੈਸ਼ਨਲ ਕਬੱਡੀ ਕੱਪ ਦਾ ਕੈਬਨਿਟ ਮੰਤਰੀ ਮੋਹਿੰਦਰ ਭਗਤ ਅਤੇ ਆਪ ਦੇ ਫਿਲੌਰ ਤੋਂ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੂੰ ਨਿੱਘਾ ਸੱਦਾ ਪੱਤਰ ਦਿੱਤਾ। ਇਸ ਮੌਕੇ ਅਸ਼ੋਕ ਕੁਲਥਮ ਨੇ ਕੈਬਨਿਟ ਮੰਤਰੀ ਮੋਹਿੰਦਰ ਭਗਤ ਨੂੰ ਬੇਨਤੀ ਕਰਦਿਆਂ ਕਿਹਾ ਕਿ ਆਦਮਪੁਰ ਏਅਰਪੋਰਟ ਨੂੰ ਅਪਗ੍ਰੇਡ ਕਰਕੇ ਵੱਧ ਤੋਂ ਵੱਧ ਇੰਟਰਨੈਸ਼ਨਲ ਫਲਾਈਟਾਂ ਨਾਲ ਜੋੜਿਆ ਜਾਵੇ, ਤਾਂ ਉਸ ਸਮੇਂ ਮੰਤਰੀ ਮੋਹਿੰਦਰ ਭਗਤ ਨੇ ਵਿਸ਼ਵਾਸ ਦਿਵਾਇਆ ਕਿ ਉਹ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨਾਲ ਗੱਲ ਕਰਕੇ ਇਹ ਕੰਮ ਪਹਿਲ ਦੇ ਆਧਾਰ ਤੇ ਕਰਵਾਉਣਗੇ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਜਾਦ ਕਬੱਡੀ ਕਲੱਬ ਮੁਠੱਡਾ ਕਲਾਂ ਫਿਲੌਰ ਵੱਲੋਂ ਜੋ ਦੋ ਮਾਰਚ ਨੂੰ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਵੀਹਵਾਂ ਇੰਟਰਨੈਸ਼ਨਲ। ਸੋ ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਹੀ ਇਲਾਕੇ ਤੋਂ ਹੁੰਮ ਹੁਮਾ ਕੇ ਸਪੋਰਟਸ ਪ੍ਰੇਮੀ ਜੋ ਕਬੱਡੀ ਨਾਲ ਪ੍ਰੇਮ ਕਰਦੇ ਨੇ, ਉਹ ਹੁੰਮ ਹੁਮਾ ਕੇ ਪਹੁੰਚਣ, ਕਿਉਂਕਿ ਸਾਡੇ ਭਰਾ ਵਿਦੇਸ਼ 'ਚ ਚੱਲ ਕੇ, ਫਾਰਨ 'ਚ ਚੱਲ ਕੇ, ਐਨ ਆਰ ਆਈ ਭਰਾ ਬਹੁਤ ਸਤਿਕਾਰਯੋਗ ਸਾਡੇ ਮੇਰੇ ਵੀਰ ਜੈਸ ਔਜਲਾ ਜੀ, ਉਹਦੇ ਨਾਲ ਮੇਰੇ ਵੀਰ ਸੱਤਾ ਮੁਠੱਡਾ ਜੀ ਔਰ ਪਾਲਾ ਸਹੋਤਾ ਜੀ, ਔਰ ਖਾਸ ਕਰ ਸਾਡੇ ਮੇਰੇ ਵੀਰ ਅਸ਼ੋਕ ਕੁਲਥਮ ਜੀ ਔਰ ਸਾਡੇ ਹਲਕਾ ਫਿਲੌਰ ਦੇ ਇੰਚਾਰਜ ਪ੍ਰੇਮ ਕੁਮਾਰ ਪ੍ਰੋਫੈਸਰ ਸਾਹਿਬ, ਵਾਈਸ ਚੇਅਰਮੈਨ ਐਜੂਕੇਸ਼ਨ ਬੋਰਡ ਔਰ ਸਾਰੀ ਕਮੇਟੀ ਜੋ ਹੈ, ਸਾਰਿਆਂ ਨੇ ਬਹੁਤ ਅੱਛਾ ਇੰਤਜ਼ਾਮ ਕੀਤਾ ਹੈ। ਸੋ ਮੈਂ ਚਾਹਾਂਗਾ ਕਿ ਸਾਨੂੰ ਆਪਣੀ ਵਿਰਾਸਤ ਨੂੰ ਹਮੇਸ਼ਾ ਅੱਗੇ ਤੋਰਨ ਵਾਸਤੇ ਪੀੜ੍ਹੀ ਦਰ ਪੀੜ੍ਹੀ ਮੇਰੇ ਵੀਰ ਪ੍ਰਯਾਸ ਕਰ ਰਹੇ ਨੇ। ਸੋ ਸਾਡਾ ਵੀ ਫਰਜ਼ ਬਣਦਾ ਅਸੀਂ ਵੀ ਉਹਨਾਂ ਦਾ ਸਾਥ ਦਈਏ ਔਰ ਉਸ ਦਿਨ ਹੁੰਮ ਹੁਮਾ ਕੇ ਉੱਥੇ ਪਹੁੰਚੀਏ, ਜੋ ਕਬੱਡੀ ਦਾ ਜੋ ਮੈਚ ਹੈ ਉਹਦਾ ਆਨੰਦ ਲਈਏ ਔਰ ਆਪਣੇ ਬੱਚਿਆਂ ਨਾਲ ਲੈ ਕੇ ਆਈਏ, ਤਾਂ ਕਿ ਸਾਡੀ ਜੋ ਪੁਰਾਣੀ ਵਿਰਾਸਤ ਹੈ ਉਹਨਾਂ ਨੂੰ ਦੇਖਣ ਨੂੰ ਮਿਲੇ, ਤਾਂ ਕਿ ਅਸੀਂ ਆਪਣਾ ਅੱਗੋਂ ਪੀੜ੍ਹੀ ਦਰ ਪੀੜ੍ਹੀ ਆਪਣੇ ਸਪੋਰਟਸ ਨੂੰ। ਵੈਸੇ ਵੀ ਅੱਜ ਪੰਜਾਬ 'ਚ ਸਪੋਰਟਸ ਦੀ ਬਹੁਤ ਲੋੜ ਹੈ, ਕਿਉਂਕਿ ਪੰਜਾਬ ਜੋ ਇੱਥੇ ਜੋ ਬੁਰਾਈ ਇੱਕ ਡਰੱਗ ਦਾ, ਨਸ਼ੇ ਦਾ ਜੋ ਬਹੁਤ ਪ੍ਰਚਲਨ ਹੋਇਆ ਹੈ, ਉਹਨੂੰ ਰੋਕਣ ਵਾਸਤੇ ਵੀ ਉਹਦਾ ਹੱਲ ਕੇਵਲ ਤਾਂ ਕੇਵਲ ਸਪੋਰਟਸ ਹੈ ਔਰ ਕਬੱਡੀ ਉਹਦਾ ਮੁੱਖ ਸਪੋਰਟਸ ਹੈ ਜਿਹੜੀ ਕਿ ਉਹਨੂੰ ਅਸੀਂ ਰੋਕ ਸਕਦੇ ਹਾਂ। ਸਾਡੇ ਨੌਜਵਾਨ ਅਗਰ ਕਬੱਡੀ ਖੇਡਣਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ। ਸੋ ਮੈਂ ਸਾਰਿਆਂ ਨੂੰ ਅੱਜ ਦੇ ਤਿਉਹਾਰ ਵੀ ਹੈ ਬਹੁਤ, ਅੱਜ ਸਾਡੇ ਵਾਸਤੇ ਮਹਾ ਸ਼ਿਵਰਾਤਰੀ ਦਾ ਦਿਨ ਵੀ ਹੈ, ਸੋ ਮੈਂ ਉਸ ਦੀ ਮੁਬਾਰਕਬਾਦ ਦਿੰਦਾ ਹਾਂ, ਨਾਲ ਬੇਨਤੀ ਕਰਦਾ ਹਾਂ ਕਿ ਦੋ ਮਾਰਚ ਨੂੰ ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਉੱਥੇ ਪਹੁੰਚਣ ਔਰ ਕਬੱਡੀ ਦਾ ਜੋ ਇੰਟਰਨੈਸ਼ਨਲ ਇੱਕੀਵਾਂ ਟੂਰਨਾਮੈਂਟ ਹੈ ਉਹਦਾ ਆਨੰਦ ਲੈਣ। ਇੱਕ ਵਾਰੀ ਫੇਰ ਆਪਣੇ ਵੀਰ ਜੈਸ ਔਜਲਾ ਜੀ ਔਰ ਮੇਰੇ ਵੀਰ ਸਤ ਮੁਠੱਡਾ ਜੀ ਦਾ ਔਰ ਨਾਲ ਉਹਨਾਂ ਦੇ ਮੇਰੇ ਵੀਰ ਪਾਲਾ ਸੋਤਾ ਜੀ ਦਾ ਔਰ ਸਾਰੇ ਅਸ਼ੋਕ ਕੁਲਥਮ ਜੀ ਔਰ ਸਾਡੇ ਪ੍ਰੇਮ ਕੁਮਾਰ ਜੀ, ਇਸ ਹਲਕਾ ਦੇ ਇੰਚਾਰਜ, ਬਹੁਤ ਬਹੁਤ ਤੁਹਾਡਾ ਧੰਨਵਾਦ। ਜੈ ਭਾਰਤ, ਜੈ ਹਿੰਦ, ਧੰਨਵਾਦ।